ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ।
ਇੰਜੋਏ ਕਰਦੇ ਹੋਵੋਗੇ।
ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਤੇ ਲੋ ਜੀ, ਆਪਾਂ ਆ ਗਏ ਜੀ Ranjit Bawa ਦਾ ਇੱਕ ਵਧੀਆ ਜਿਹਾ ਗੀਤ ਲੈ ਕੇ। ਤੇ ਪਹਿਲੇ ਆਪਾਂ ਗੀਤ ਸੁਣ ਲੈਂਦੇ ਹਾਂ।
ਬਿਲਕੁਲ।
ਯਾਰ, Ranjit Bawa ਦੇ ਗੀਤ ਜਿਹੜੇ ਨੇ ਬੜੇ ਵਧੀਆ ਰਿਸਪੈਕਟਫੁਲ ਹੁੰਦੇ ਨੇ, ਹੈ ਸੁਣਨ ਵਾਲੇ ਹੁੰਦੇ ਨੇ।
ਹਾਂਜੀ, ਵਾਕਈ ਹਾਂਜੀ।
ਤੇ ਪਹਿਲੇ ਆਪਾਂ ਇਹ ਗੀਤ ਸੁਣ ਲੈਂਦੇ ਹਾਂ।
ਇਹ ਲਾਈਵ ਪਰਫਾਰਮੈਂਸ ਮੇਰੇ ਖਿਆਲ ਕਰਨ ਡਏ ਆ ਨਾ।
ਹਾਂਜੀ, ਕਰ ਰਹੇ ਨੇ ਤੇ ਉਹ ਆਪਾਂ ਸੁਣਨ ਜਾ ਰਹੇ ਹਾਂ।
ਹਾਂਜੀ।
ਇਹ ਗੀਤ ਜਿੰਨੀਆਂ ਇਸ ਮੇਲੇ 'ਚ ਕੁੜੀਆਂ ਬੈਠੀਆਂ, ਮਾਤਾਵਾਂ ਬੈਠੀਆਂ, ਭੈਣਾਂ ਬੈਠੀਆਂ, ਤੁਹਾਡੇ ਲਈ ਸਪੈਸ਼ਲੀ ਗੀਤ ਆ, ਤੁਹਾਡੀ ਇੱਜ਼ਤ ਲਈ, ਤੁਹਾਡੀ ਸ਼ਾਨ ਲਈ, ਤੁਹਾਡੀ ਚੜ੍ਹਦੀ ਕਲਾ ਲਈ, ਕਿਉਂਕਿ ਤੁਸੀਂ ਘਰਾਂ ਨੂੰ ਸਾਂਭਦੀਆਂ ਹੋ, ਘਰਾਂ ਨੂੰ ਚਲਾਉਂਦੀਆਂ। ਇੱਕ ਜ਼ੋਰਦਾਰ ਤਾੜੀ ਸਾਰੀਆਂ ਭੈਣਾਂ ਦੇ ਨਾਲ ਜਿੰਨੀਆਂ ਇੱਥੇ ਬੈਠੀਆਂ, ਪਲੀਜ਼। ਮੈਂ ਅਕਸਰ ਕਹਿੰਦਾ ਹੁੰਦਾ ਕਿ ਕੁੜੀਆਂ ਦੀ ਸ਼ਾਨ 'ਚ ਗਾਣੇ ਬਣਨੇ ਚਾਹੀਦੇ, ਸ਼ਾਨ ਦੇ ਖਿਲਾਫ ਨਹੀਂ। ਜਾਂ ਤੁਸੀਂ ਕੁੜੀ ਨੂੰ ਇਹ ਕਹਿ ਸਕਦੇ ਹੋ ਤੂੰ ਮੈਨੂੰ ਪੰਜਾਬ ਵਰਗੀ ਲੱਗਦੀ ਹੈ, ਜਾਂ ਤੁਸੀਂ ਇਹ ਕਹਿ ਸਕਦੇ ਹੋ ਤੇ ਤੂੰ ਮੈਨੂੰ ਸ਼ਰਾਬ ਵਰਗੀ ਲੱਗਦੀ।
ਹਾਂ।
ਪਰ ਨਹੀਂ, ਮੈਂ ਸਮਝਦਾ ਇਸ ਤੋਂ ਖੂਬਸੂਰਤ ਗੀਤ ਆ ਕੁੜੀਆਂ ਦੇ ਲਈ ਹੋਰ ਆਉਣੇ ਚਾਹੀਦੇ ਆ। ਜਿੰਨੀਆਂ ਵੀ ਤੁਸੀਂ ਇੱਥੇ ਬੈਠੀਆਂ ਹੋ, ਮੇਰੀਆਂ ਮਾਤਾਵਾਂ ਭੈਣਾਂ, ਸਾਰੀਆਂ ਨੂੰ ਬਹੁਤ ਪਿਆਰ। ਜੀ ਜੀ ਜੀ, ਮਿਠਾਸ, ਹਾਂਜੀ ਹਾਂਜੀ ਹਾਂਜੀ, ਅਰੇ ਜਾ ਜਾ ਕੇ ਜੀ ਜੀ ਆਓ। ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ।
ਇਹ ਬੜਾ ਸੁਣਿਆ ਤੁਸੀਂ ਗਾਣਾ ਸਾਡੇ
ਕੁੜੀਓ, ਚਿੜੀਓ, ਇਹ ਗਾਣਾ ਤੁਹਾਡੇ ਲਈ ਆ। ਤੁਹਾਨੂੰ ਰੱਬ ਲੰਮੀਆਂ ਉਮਰਾਂ ਦੇਵੇ ਔਰ ਤੁਹਾਡਾ ਬਹੁਤ ਧੰਨਵਾਦ, ਤੁਸੀਂ ਬੈਠੇ ਹੋ, ਤੁਸੀਂ ਇੱਥੇ ਆਈਆਂ ਹੋ ਔਰ ਇਹ ਸਾਡੇ ਲਈ ਸਭ ਤੋਂ ਮਾਣ ਵਾਲੀ ਗੱਲ ਆ। ਮੈਂ ਭੰਗੜੇ ਵਾਲੇ ਗਾਣੇ ਮੁੰਡਿਆਂ ਨੂੰ ਇੰਨੇ ਸੁਣਾ ਦੇਣੇ ਆ ਵੀ ਇਹਨਾਂ ਦਾ ਕੋਈ ਤੋੜ ਨਹੀਂ, ਪਰ ਤੁਹਾਡੇ ਲਈ ਬਹੁਤ ਘੱਟ ਗੀਤ ਆ ਜਿਹੜੇ ਬਣੇ ਆ। ਇਸ ਕਰਕੇ ਮੈਂ ਚਾਹੁੰਦਾ ਕਿ ਪਹਿਲਾਂ ਤੁਹਾਨੂੰ ਸੁਣਾ ਦੇਵਾਂ, ਠੀਕ ਆ? ਫਿਰ ਆਪਾਂ ਉਹਨਾਂ ਐ ਨਾ ਐ ਨਾ ਕਰੋ, ਆ ਮੈਂ ਨਹੀਂ ਜਾਣਾ ਕਿਤੇ, ਮੇਰੇ ਭਾਵੇਂ ਸਾਰੀ ਦਿਹਾੜੀ ਹੱਥ ਮਾਰੀ ਜਾਓ, ਮੈਂ ਕਿਤੇ ਨਹੀਂ ਜਾਣਾ, ਮੈਂ ਪੈਸੇ ਲੈ ਕੇ ਆਇਆ, ਸਾਰਾ ਟਾਈਮ ਲਾ ਕੇ ਜਾਊਂਗਾ। ਇਸ ਕਰਕੇ ਸੁਣੋ, ਆਓ। ਨੀ ਤੇਰੇ ਇਹ ਗਾਣਾ ਤੁਹਾਡੀ ਬੀਬੀ ਲਈ, ਤੁਹਾਡੀਆਂ ਮਾਤਾਵਾਂ ਲਈ, ਭੈਣਾਂ ਲਈ, ਸਾਰੀਆਂ ਜਿੰਨੀਆਂ ਘਰਾਂ 'ਚ ਵੀ ਬੈਠੀਆਂ ਉਹਨਾਂ ਲਈ ਵੀ ਇਹ ਗੀਤ ਆ। ਆਰਾਮ ਨਾਲ ਸੁਣੋ ਮੇਰੇ ਭਰਾ, ਆਰਾਮ ਨਾਲ, ਉਹਨਾਂ ਲਈ ਵੀ ਗਾਣੇ ਬਣਨੇ ਜ਼ਰੂਰੀ ਆ। ਪਲੀਜ਼ ਮੇਰੇ ਵੀਰੇ ਬਣ ਕੇ, ਪਲੀਜ਼ ਪਲੀਜ਼। ਤੇਰੇ ਜੱਗ ਦੇ ਆ ਨੈਣ ਜਿਵੇਂ ਜੁਗਨੂ ਨੀ ਗੱਲ ਸੁਣ ਚੰਨ ਰੰਗੀਏ, ਨੀ ਲੱਗੇ ਇਤਰਾਂ ਦੇ ਬਾਗ ਵਿੱਚੋਂ ਲੰਘ ਗਏ ਨੀ ਜਦੋਂ ਤੇਰੇ ਕੋਲੋਂ ਲੰਘੀਏ। ਨੀ ਤੇਰੇ ਜੱਗ ਦੇ ਆ ਨੈਣ ਜਿਵੇਂ ਜੁਗਨੂ ਨੀ ਗੱਲ ਸੁਣ ਚੰਨ ਰੰਗੀਏ, ਨੀ ਲੱਗੇ ਇਤਰਾਂ ਦੇ ਬਾਗ ਵਿੱਚੋਂ ਲੰਘ ਗਏ ਤੇਰੇ ਕੋਲੋਂ ਲੰਘੀਏ। ਨੀ ਦਿਲ ਸਾਡੇ ਨਾਲ ਮਿਲੇ ਤੋਰ ਮੋਰਾਂ, ਨੀ ਸਾਡਾ ਨੱਚਦਾ ਚੁਬਾਰਾ ਤੇਰੇ ਹੋਰਾਂ ਨਾਲ। ਉਹ ਮਿੱਠੀ ਸ਼ਹਿਦ ਨਾਲੋਂ ਤਿੱਖੀ ਲੱਗੇ ਧੁੱਪ ਤੋਂ ਤੇ ਚਿੱਟੀ ਜਿਵੇਂ ਗੋਰੀਏ।
ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ, ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿਹਦੇ ਦੀ ਆਈ ਗੋਰੀਏ। ਨੀ ਸੂਟ ਚਿਣ ਕੇ ਤੂੰ ਰੱਖੇ ਜਿਵੇਂ ਲੜ ਪੱਕਦੇ, ਤੂੰ ਸੋਹਣੀ ਲੱਗੇ ਜੋ ਦੀਵਾਲੀ ਵਾਲੇ ਦਿਨ। ਨੀ ਚੁੰਨੀ ਤਿਲਕਣ ਦਿੰਦੀ ਕਿੱਥੇ ਸਿਰ ਤੋਂ ਕੁੜੇ, ਤੂੰ ਜਿੰਨੀ ਮੁੱਖ ਤੋਂ ਸੁਨੱਖੀ ਓਨੀ ਨੀ ਫਿਰੇ ਕਾਵਾਂ ਨੂੰ ਖਵਾਉਂਦੀ ਪਾ ਕੇ ਚੂੜੀਆਂ ਰੱਜੀ ਤੇਰੀ ਗੋਰੀਏ। ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ, ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ। ਨੀ ਕਰੇ ਜੀ ਜੀ ਤੂੰ ਕੱਲੇ ਕੱਲੇ ਜੀ, ਨੀ ਦੇ ਦੀ ਕੁੜਤੀ ਤੂੰ ਹੋਈ ਸਾਡੀ ਧੀ, ਤੂੰ ਗੁਰੂ ਘਰ ਦੇ ਪਵਿੱਤਰ ਨੀ ਥਾਂ ਵਰਗੀ, ਨੀ ਮਾਂ ਤੇਰੇ ਵਰਗੀ ਤੂੰ ਮੇਰੀ ਮਾਂ ਵਰਗੀ, ਸਾਨੂੰ ਚਿੜੀਆਂ ਦੀ ਚੀਚੀ ਤੇਰੀ ਜੁੱਤੀ ਦੀ ਪਸੰਦ ਚੂ ਚੂ ਗੋਰੀਏ। ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ, ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ। ਨੀ ਪਾਇਆ ਸੁਰਮਾ ਅੱਖਾਂ 'ਚ ਮੋਟਾ ਮੋਟਾ, ਨੀ ਤੇਰਾ ਮਿਲਦਾ ਬਰਾਤ ਨਾਲ ਕੋਕਾ, ਨੀ ਕਿਤੇ ਘੱਟ ਥੋੜੀ ਲੱਗਦੀ ਗੁਲਾਬੀ, ਨੀ ਕਪਤਾਨ ਕਪਤਾਨ ਜਦੋਂ ਬਾਬੇ ਨਜ਼ਮੀ ਦੇ ਸ਼ੇਰ ਵਾਂਗੂ ਲੱਗੀ ਪਈ ਏ ਸਾਡੇ ਦਿਲ ਨੂੰ ਗੋਰੀਏ। ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ, ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ, ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ, ਜਿੱਦੇ ਦੀ ਆਈ ਤੂੰ ਗੋਰੀਏ, ਜਿੱਦੇ ਦੀ ਆਈ ਤੂੰ ਗੋਰੀਏ। ਓ ਹੋ।
ਜ਼ਬਰਦਸਤ ਜੀ, ਜ਼ਬਰਦਸਤ, ਵਧੀਆ।
ਓਹੋ, ਵਧੀਆ, ਬਿਲਕੁਲ।
Ranjit Bawa ਜੀ ਨੇ ਮੈਂ ਕਿਹਾ ਇਹ ਗੀਤ ਗਾ ਕੇ ਤੇ ਕਮਾਲ ਕਰ ਦਿੱਤਾ ਸੀ।
ਹਾਂਜੀ, ਬਿਲਕੁਲ। ਅੱਛਾ ਕਹਿੰਦੇ ਹਾਂ, ਵਾਕਈ।
ਅੱਛਾ, ਇਹ ਬੜਾ ਚੱਲਿਆ ਸੀ ਗੀਤ ਇਹ।
ਅੱਛਾ, ਵੈਸੇ ਇਹ ਕਈ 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 ਨਾ ਮਤਲਬ ਮਰਦਾਂ ਦੀ ਸੋਚ ਹੁੰਦੀ ਆ ਕਿ ਨਾ ਮਤਲਬ ਆਪਣੀ ਔਰਤਾਂ ਵਗੈਰਾ ਨੂੰ ਇੱਦਾਂ ਇੱਜ਼ਤ ਦੇਣੀ, ਰਿਸਪੈਕਟ ਦੇਣੀ, ਇੱਦਾਂ ਸੋਚਦੇ।
ਹਾਂਜੀ।
ਤੇ ਕਈ ਲੋਕ ਹੁੰਦੇ ਆ ਆਪਣੀ ਬ- ਬੇਗਮਾਂ ਨੂੰ, ਕ- ਬ- ਬੱਚਿਆਂ ਨੂੰ, ਹਨਾ, ਬੇਟੀਆਂ ਨੂੰ ਨਹੀਂ ਇੰਨੀ ਰਿਸਪੈਕਟ ਦਿੰਦੇ ਹੈਗੇ, ਕੁਛ ਸਮਝਦੇ ਹੀ ਨਹੀਂ ਆ।
ਬਿਲਕੁਲ ਵੀ ਰਿਸਪੈਕਟ, ਇੱਜ਼ਤ ਇਹ ਚੀਜ਼, ਹਾਂਜੀ, ਨਹੀਂ ਦਿੱਤੀ।
ਅੱਛਾ, ਕਈ ਦੇਖੇ ਘਰਾਂ ਵਿੱਚ ਬੇਟੀ ਪੈਦਾ ਹੋ ਜਾਵੇ ਤੇ ਕਿੱਦਾਂ ਉਹ ਮੂੰਹ ਅ, ਵਿਗਾੜਦੇ ਆ ਕਿ ਸਾਡੇ ਘਰ ਬੇਟੀ ਹੋ ਗਈ ਹੈ।
ਉਹਨੇ ਹੁਣ ਵੇਖਿਆ। ਹਾਂਜੀ ਜੀ, ਇੱਦਾਂ ਹੀ ਹੈ। ਬਿਲਕੁਲ ਜੀ, ਇੱਦਾਂ ਹੀ ਹੈ।
ਤੇ ਅੱਛਾ, ਸੋਚ ਸੋਚ ਦੀ ਗੱਲ ਵਾ, ਲੇਕਿਨ ਜਿਹੜਾ ਮ- ਸਭ ਤੋਂ ਜ਼ਿਆਦਾ ਜਿਹੜੀਆਂ ਬੇਟੀਆਂ ਉਹੀ ਕਰਦੀਆਂ ਆਪਣੇ ਮਾਂ ਪਿਓ ਸਭ ਦਾ ਨਾ।
ਇਹ ਹੁਣ ਉਹਨੇ ਆਖਿਆ ਕਿ ਮੈਂ ਸਿਰਫ ਉਹਨਾਂ ਨੂੰ ਨਹੀਂ ਕਹਿ ਰਿਹਾ, ਮੈਂ ਇਹ ਹਰ ਔਰਤ ਨੂੰ ਕਹਿ ਰਿਹਾ ਵਾਂ।
ਹਾਂ, ਹਰ ਔਰਤ ਨੂੰ, ਜਿਹੜਾ ਘਰ ਬੈਠੀਆਂ ਉਹਨਾਂ ਨੂੰ ਵੀ, ਜਿਹੜੇ ਇੱਥੇ ਬੈਠੀਆਂ।
ਉਹਨਾਂ ਦੇ ਦਿਲ ਦੇ ਵਿੱਚ ਔਰਤ ਵਾਸਤੇ ਇੰਨੀ ਰਿਸਪੈਕਟ ਹੈ, ਠੀਕ ਹੈ। ਉਹਨੇ ਕਿਹਾ ਮੈਂ ਹਰ ਔਰਤ ਨੂੰ ਕਹਿ ਰਿਹਾ ਵਾਂ ਕਿ ਉਹ ਹਰ ਉਹ ਔਰਤ ਜਦੋਂ ਦੀ ਮਤਲਬ ਵਿਆਹੀ ਜਾਂਦੀ ਹੈ ਨਾ, ਤੇ ਹਰ ਕਿਸੇ ਦੇ ਘਰ ਬਰਕਤ ਆ ਜਾਂਦੀ ਆ, ਕਿਉਂਕਿ ਔਰ ਆਪਣਾ ਨਸੀਬ, ਹਰ ਕੋਈ ਆਪਣਾ ਨਸੀਬ ਨਾਲ ਲੈ ਕੇ ਆਉਂਦਾ ਹੈ।
ਹਾਂ। ਹਾਂਜੀ। ਬਿਲਕੁਲ। ਹਾਂਜੀ, ਬਿਲਕੁਲ।
ਥੋੜ੍ਹਾ ਲੈ ਕੇ ਆਏ, ਬਹੁਤਾ ਲੈ ਕੇ ਆਏ, ਲੇਕਿਨ ਉਹ ਜਿਹੜੀ ਉੱਤੇ ਨੀਲੇ ਛੱਤ ਵਾਲਾ ਬੈਠਾ ਹੈ ਨਾ, ਉਹਨੇ ਜਿਹਨੂੰ ਪੈਦਾ ਕੀਤਾ ਹੈ, ਭਾਵੇਂ ਉਹਨੂੰ ਥੋੜ੍ਹਾ ਲਿਖਿਆ, ਬਹੁਤਾ ਲਿਖਿਆ, ਉਹਦੇ ਹੱਕ 'ਚ ਜਿਹੜਾ ਰਿਜ਼ਕ ਲਿਖਿਆ ਉਹ ਉਹਨੂੰ ਦੇਣਾ ਹੀ ਦੇਣਾ, ਜਿੱਦਾਂ ਮਰਜ਼ੀ ਉਹ ਦੇ ਦੇਵੇ।
ਹਾਂਜੀ। ਬਿਲਕੁਲ, ਦੇਣਾ ਹੀ ਦੇਣਾ ਵਾ, ਬਿਲਕੁਲ।
ਤੇ ਬਾਕੀ ਰੇ ਯਾਰ ਵੀਰ ਜੀ ਨੇ ਬੜਾ ਵਧੀਆ ਗੀਤ ਗਾਇਆ।
ਕਮਾਲ, ਬਹੁਤ ਜ਼ਬਰਦਸਤ ਇਹਨਾਂ ਦੀ ਸੋਚ ਹੈ। ਕਹਿੰਦੇ ਅ, ਔਰਤਾਂ ਵਾਸਤੇ ਬਹੁਤ ਘੱਟ ਗਾਣੇ ਬਣਾਉਂਦੇ ਲੋਕ, ਹਨਾ।
ਹਾਂਜੀ, ਬਿਲਕੁਲ।
ਵਾਕਈ ਵੈਸੇ ਬਹੁਤ ਘੱਟ ਹੀ ਸੁਣੀਦਾ ਏਦਾਂ ਕਿ ਔਰਤਾਂ ਦੇ ਬੇਟੀਆਂ ਦੇ ਬਾਰੇ ਚ।
ਤੇ ਆ ਇਹਨਾਂ ਨੇ ਗੀਤ ਜਿਹੜਾ ਬਣਾ ਤਾ ਹੈ ਨਾ, ਇਹ ਬਹੁਤ ਵਧੀਆ ਗੀਤ ਬਣਾ ਤਾ ਹੈ, ਠੀਕ ਹੈ।
ਹਾਂ, ਵਾਕਈ।
ਤੇ ਜਿਹੜੇ ਲੋਕ ਔਰਤਾਂ ਦੀ ਇੱਜ਼ਤ ਨਹੀਂ ਕਰਦੇ ਨੇ ਨਾ, ਠੀਕ ਹੈ, ਉਹ ਬਹੁਤ ਜ਼ਿਆਦਾ ਨੁਕਸਾਨ 'ਚ ਜਾਂਦੇ ਨੇ।
ਹਾਂਜੀ, ਬਿਲਕੁਲ।
ਤੇ ਇਹ
ਅੱਛਾ, ਵੈਸੇ ਦੇਖਿਆ ਜਿੰਨਾ ਘਰ ਬੇਟੀਆਂ ਦੀ ਜ਼ਿਆਦਾ ਇੱਜ਼ਤ ਕਦਰ ਹੁੰਦੀ ਹੈ ਨਾ, ਉਹਨਾਂ ਘਰ ਇੰਨੀ ਬਰਕਤ ਹੁੰਦੀ ਆ, ਇੰਨਾ ਉਹਨਾਂ ਘਰ ਪੈਸਾ ਹੁੰਦਾ ਵਾ ਨਾ।
ਹਾਂਜੀ। ਹਾਂਜੀ, ਇੱਦਾਂ ਹੀ ਹੁੰਦਾ ਜੀ।
ਏਦਾਂ ਹੀ ਆ, ਕਸਮੇ ਮੈਂ ਆਪਣੀ ਅੱਖਾਂ ਨਾਲ ਦੇਖਿਆ ਵਾ।
ਤੇ ਜਿਹੜੇ ਲੋਕ ਔਰਤਾਂ ਨੂੰ, ਬੁੱਢੀਆਂ ਨੂੰ ਕੁਝ ਸਮਝਦੇ ਨਹੀਂ ਹੈ ਨਾ, ਉਹਨਾਂ ਘਰ ਪੈਸਾ, ਉਹਨਾਂ ਘਰ ਰਿਜ਼ਕ ਵੀ ਨਹੀਂ ਆਉਂਦਾ, ਠੀਕ ਹੈ।
ਹਾਂ, ਬਿਲਕੁਲ। ਹਾਂ, ਬਿਲਕੁਲ। ਉਹ ਹਾਲਾਂਕਿ ਦਿਨ ਰਾਤ ਭਾਵੇਂ ਮਿਹਨਤ ਕਰਨ ਨਾ, ਲੇਕਿਨ ਉਹਨਾਂ ਘਰ ਉਹ ਪੈਸੇ ਦੀ ਬਰਕਤ ਨਹੀਂ, ਕੋਈ ਪੈਸਾ ਨਹੀਂ, ਹਨਾ, ਲੜਾਈਆਂ ਏਦਾਂ ਮਸਲੇ ਮਸਾਇਲ ਉਹਨਾਂ ਘਰ ਬਣਦੇ।
ਤੇ ਹਾਂਜੀ ਜੀ, ਵਾਕਈ।
ਇਹ ਪਤਾ ਬੰਦੇ ਬੰਦੇ ਸੋਚ ਦੀ ਗੱਲ ਵਾ ਨਾ।
ਬਿਲਕੁਲ ਜੀ। ਇਹ ਤੇ ਆਪਣੀ ਆਪਣੀ ਸੋਚ ਦੀ ਗੱਲ ਹੈ, ਠੀਕ ਹੈ।
ਹਾਂ, ਬਿਲਕੁਲ।
ਲੇਕਿਨ ਔਰਤ ਨੂੰ ਜਿਹੜਾ ਮੁਕਾਮ ਦਿੱਤਾ ਗਿਆ ਨਾ,
ਨਹੀਂ ਤੇ ਮੈਂ ਆਪਣੀ ਅੱਖਾਂ ਨਾਲ ਵੀ ਕਈਆਂ ਦੇ ਦੇਖਿਆ ਵਾ, ਉਹਨਾਂ ਦੇ ਛੇ ਛੇ ਸੱਤ ਸੱਤ ਬੇਟੀਆਂ ਹੁੰਦੀਆਂ ਵਾ, ਲੇਕਿਨ ਉਹਨਾਂ ਘਰ ਪੈਸੇ ਦੀ ਕਮੀ ਨਹੀਂ ਹੁੰਦੀ ਹੈਗੀ।
ਹਾਲਾਂਕਿ ਤੁਸੀਂ ਇਹ ਦੇਖੋ, ਜਿਹੜਾ ਹੁਣ ਔਰਤ ਦੀ ਰਿਸਪੈਕਟ ਨਹੀਂ ਕਰਦਾ, ਉਹ ਇਹ ਸੋਚੇ ਕਿ ਮੈਂ ਵੀ ਇੱਕ ਔਰਤ ਦੇ ਢਿੱਡ 'ਚੋਂ ਹੀ ਪੈਦਾ ਹੋਇਆ ਵਾਂ, ਠੀਕ ਹੈ, ਮੈਨੂੰ ਵੀ ਇੱਕ ਔਰਤ ਨੇ ਹੀ ਜੰਮਿਆ ਹੈ।
ਹਾਂ। ਬਿਲਕੁਲ ਉਹੀ ਨਾ। ਹੁਣ ਦੇਖੋ, ਕਹਿੰਦੇ ਨੇ ਕਈ ਦਫਾ ਫੇਸਬੁੱਕ ਤੇ ਏਦਾਂ ਆਏ ਹੁੰਦੇ ਨੇ ਪੋਸਟਾਂ ਕਿ ਜਿਹੜੀ ਮਾਂ ਤੇ ਭੈਣ ਜਿਹੜੀ ਜ਼ੁਬਾਨ ਚਲਾਵੇ ਉਹ ਸਹੀ ਆ, ਤੇ ਜੇ ਉਹੀ ਜ਼ੁਬਾਨ ਚਲਾਵੇ ਬੀਵੀ ਤੇ ਉਹ ਗਲਤ ਵਾ।
ਹਾਂਜੀ। ਬੁ ਬੀਵੀ ਚਲਾਏ ਤੇ ਉਹ ਗਲਤ ਹੈ ਜੀ, ਵਾਕਈ ਇਹ ਗਲਤ ਹੈ ਜੀ।
ਹੈ, ਆਹ ਤੇ ਨਹੀਂ ਹੁੰਦਾ ਨਾ ਤਰੀਕਾ। ਉਹੀ ਨਾ, ਕਈ ਲੋਕਾਂ ਦੀ ਸੋਚ ਏਦਾਂ ਦੀ ਅੱਜ ਕੱਲ੍ਹ ਦੌਰ 'ਚ ਵੀ ਹੈਗੀ ਆ, ਹਨਾ।
ਹਾਂਜੀ ਜੀ, ਇੱਦਾਂ ਹੀ ਹੈ। ਤੇ ਬਾਕੀ ਜੀ ਆਪਣੇ ਵੀਵਰਸ ਨੂੰ ਪੁੱਛ ਲੈਂਦੇ ਆ ਜੀ, ਉਹਨਾਂ ਨੂੰ ਇਹ ਗੀਤ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ।
ਬਿਲਕੁਲ।
ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਬਹੁਤ ਸਾਰਾ ਖਿਆਲ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।
ਰੱਬ ਰਾਖਾ।